ਸਤਿ ਸ੍ਰੀ ਅਕਾਲ ਜੀ। ਇੱਕ ਵਾਰ ਫੇਰ ਅਸੀਂ ਸਾਗ ਦੀ ਵੀਡੀਓ ਬਣਾਉਣ ਲੱਗੇ ਹਾਂ। ਅੱਜ ਲੈ ਕੇ ਆਏ ਅਸੀਂ ਖੇਤਾਂ 'ਚ ਤੋੜ ਕੇ ਸਾਗ ਅਸੀਂ। ਤੇ ਆਹ ਘਰ ਦਾ ਹੀ ਸਾਰਾ, ਪਹਿਲਾਂ ਤਾਂ ਮੈਂ ਦੱਸ ਦੇਵਾਂ ਤੁਹਾਨੂੰ, ਆਹ ਪਾਲਕ ਆ, ਖੇਤਾਂ 'ਚੋਂ ਕੱਢ ਕੇ ਅੱਜ ਲਿਆਂਦੀ ਆ। ਤੇ ਸਾਗ, ਸਰ੍ਹੋਂ ਦਾ ਸਾਗ ਆ, ਦੇਖੋ, ਗੰਦਲਾਂ ਵਾਲਾ ਪਿਓਰ ਸਾਗ। ਤੇ ਨਾਲ ਹੀ ਅਸੀਂ ਮੇਥੀ ਸੀਗੀ, ਉਹ ਵੀ ਲੈ ਕੇ ਆਏ ਹਾਂ। ਬਸ ਹੁਣ ਸਾਗ ਗੰਦਲਾਂ ਦੀ ਸਫਾਈ ਹੋ ਰਹੀ ਹੈ ਤੇ ਸਾਗ ਇਸ ਤੋਂ ਬਾਅਦ ਕੱਟਣਾ ਆ ਤੇ ਫਿਰ ਚੀਰਨੀ ਪਾਈ ਜਾਊਗੀ ਸਾਗ ਦੀ। ਆਹ ਦੇਖੋ। ਕਿਉਂਕਿ ਸਰਦੀਆਂ ਦਾ ਤੋਹਫ਼ਾ ਸਾਗ ਤੇ ਨਾਲ ਮੱਕੀ ਦੀ ਰੋਟੀ, ਨਾਲ ਵਿੱਚ ਪਿਆ ਹੋਵੇ ਮੱਖਣ ਤੇ ਜਾਂ ਦੇਸੀ ਘਿਓ, ਬਹੁਤ ਵਧੀਆ ਲੱਗਦਾ ਆ। ਹੁਣ ਮੈਡਮ ਜੀ ਛਿੱਲ ਰਹੇ ਆ ਤੇ ਉਸ ਤੋਂ ਬਾਅਦ ਸਫਾਈ ਤੋਂ ਬਾਅਦ ਫਿਰ ਇਹਨੂੰ ਕੱਟਿਆ ਜਾਊਗਾ। ਆਹ ਲਓ ਜੀ, ਸਾਫ਼ ਕਰ ਕਰਕੇ ਇੱਧਰ ਰੱਖਿਆ ਜਾ ਰਿਹਾ। ਇਸ ਤਰ੍ਹਾਂ ਇੱਕ ਇੱਕ ਗੰਦਲ ਛਿੱਲੀ ਜਾਂਦੀ ਹੈ। ਇਸ ਤਰ੍ਹਾਂ ਇੱਕ ਇੱਕ ਗੰਦਲ ਨੂੰ ਛਿੱਲਿਆ ਜਾਂਦਾ, ਫਿਰ ਉਸ ਤੋਂ ਬਾਅਦ ਇਹਦੀ ਸਫਾਈ ਹੁੰਦੀ ਹੈ। ਆਹ ਲਓ, ਇੱਧਰ ਰੱਖਿਆ ਜਾਂਦਾ। ਠੀਕ ਹੈ ਜੀ, ਆਹ ਸਫਾਈ ਕਰਕੇ ਰੱਖਤਾ। ਇਸ ਤਰ੍ਹਾਂ ਸਫਾਈ ਕੀਤੀ ਜਾਂਦੀ ਸਾਰੇ ਸਾਗ ਦੀ, ਪੂਰੇ ਦੀ, ਜਿੰਨਾ ਸਾਗ ਲਿਆਂਦਾ ਨਾ। ਆਹ ਦੇਖੋ, ਵੀਡੀਓ 'ਚ ਤੁਸੀਂ ਨਜ਼ਰ ਆ ਰਿਹਾ, ਉਹਦੀ ਕੱਲੀ ਕੱਲੀ ਸਫਾਈ ਕਰਨੀ ਆ ਤੇ ਇੱਦਾਂ ਰੱਖਿਆ ਜਾਣਾ। ਫਿਰ ਆਹ ਵੇਸਟ ਮਟੀਰੀਅਲ ਇੱਧਰ ਸੁੱਟਿਆ ਜਾਂਦਾ ਬਾਹਰ। ਆਹ ਦੇਖੋ, ਇੱਧਰ ਵੇਸਟ ਸੁੱਟਿਆ ਜਾਂਦਾ ਛਿੱਲ ਕੇ ਤੇ ਇੱਧਰ ਸਾਫ਼ ਸੁਥਰਾ ਰੱਖ ਕਰਕੇ ਤੇ ਇੱਧਰ ਸਾਫ਼ ਰੱਖਿਆ ਜਾਂਦਾ। ਕੱਟਣਾ ਸਟਾਰਟ ਕੀਤਾ ਹੈ। ਚੀਰਨੀ ਇੱਦਾਂ ਕੱਟੀ ਦੀ ਹੈ। ਪਹਿਲਾਂ ਅਸੀਂ ਦਾਤੀ ਨਾਲ ਵੀ ਕੱਟਿਆ ਤੇ ਹੁਣ ਅਸੀਂ ਚਾਕੂ ਨਾਲ ਕੱਟ ਕੇ ਦਿਖਾਉਂਦੇ ਤੁਹਾਨੂੰ।
ਦੇਖੋ ਕਿੰਨਾ ਵਧੀਆ ਕੱਲੀ ਕੱਲੀ ਕੰਦਲਾਂ ਜਿਹੜੀਆਂ ਉੱਪਰ ਡਿੱਗ ਰਹੀਆਂ ਆ। ਬਹੁਤ ਵਧੀਆ ਹਰਿਆਲੀ ਨਜ਼ਰ ਆ ਰਹੀ ਆ।
ਸਾਥੀਓ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹਰੀ ਸਬਜ਼ੀਆਂ ਸਿਆਲ ਵਿੱਚ ਖਾਣਾ ਬਹੁਤ ਸਿਹਤ ਲਈ ਲਾਭਦਾਇਕ ਹੁੰਦੀਆਂ ਹਨ। ਇਸੇ ਕਰਕੇ ਅੱਜ ਕੱਲ੍ਹ ਸਾਗ ਜਿਹੜਾ ਆ ਉਹ ਬਣਾਇਆ ਜਾਂਦਾ ਆ, ਜਿਹਦੇ ਨਾਲ ਸਾਡੀ ਆਈਸਾਈਟ ਵੀ ਤੇਜ਼ ਹੁੰਦੀ ਆ।
ਸਾਨੂੰ ਬਹੁਤ ਹੀ ਫਾਇਦਾ ਮਿਲਦਾ ਹੈ। ਇਸ ਤੋਂ ਬਾਅਦ ਅਸੀਂ ਇਹਨੂੰ ਧੋਵਾਂਗੇ ਤੇ ਉਸ ਤੋਂ ਬਾਅਦ ਇਹਨੂੰ ਚੁੱਲ੍ਹੇ ਤੇ ਜਾਂ ਗੈਸ ਤੇ ਚਾੜਾਂਗੇ।
ਚਾੜਾਂਗੇ, ਠੀਕ ਆ।
ਦੇਸੀ।
ਸਾਥੀਓ, ਦੂਸਰੇ ਤਰੀਕੇ ਨਾਲ ਐਵੇਂ ਵੀ ਕੱਟ ਸਕਦੇ ਆਪਾਂ।
ਆਹ ਤਰੀਕੇ ਦੇਖ ਲਓ ਜੀ, ਕਿੰਨਾ ਵਧੀਆ ਵਧੀਆ ਮੈਡਮ।
ਕਈ ਵਾਰੀ ਹੱਥ ਥੱਕ ਜਾਂਦਾ ਸਾਡਾ।
ਹਾਂਜੀ।
ਫਿਰ ਅਸੀਂ ਇਹਨੂੰ ਏਦਾਂ ਵੀ ਲੈ ਲੈਂਦੇ ਆਂ।
ਏਦਾਂ ਵੀ ਕੱਟ ਸਕਦੇ ਆ, ਜਿੱਦਾਂ ਮਰਜ਼ੀ ਤੁਸੀਂ ਕੱਟ ਲਓ।
ਜਿਵੇਂ ਤੁਹਾਨੂੰ ਈਜ਼ੀ ਲੱਗਦਾ।
ਤੇ ਆਹ ਦਾਤੀ ਵੀ ਪਈ ਆ, ਪਰ ਦਾਤੀ ਨਾਲ ਪਹਿਲਾਂ ਅਸੀਂ ਕੱਟ ਚੁੱਕੇ ਆ, ਉਹ ਤੁਸੀਂ ਨਹੀਂ ਦੇਖਿਆ ਸੀਨ, ਤੇ ਕੋਈ ਗੱਲ ਨਹੀਂ, ਅਗਲੀ ਵਾਰ ਫੇਰ ਕਿਤੇ ਦਿਖਾਵਾਂਗੇ। ਚਲੋ ਜੀ, ਅੱਜ ਦੀ ਵੀਡੀਓ ਇੱਥੇ ਸਮਾਪਤ ਹੋ ਰਹੀ ਹੈ। ਇਸ ਤੋਂ ਬਾਅਦ ਇਹਨੂੰ ਸਾਫ਼ ਕਰਾਂਗੇ, ਫਿਰ ਉਸ ਤੋਂ ਬਾਅਦ, ਸੌਰੀ, ਧੋਵਾਂਗੇ ਇਹਨੂੰ। ਧੋਣ ਤੋਂ ਬਾਅਦ ਇਹਨੂੰ ਫਿਰ ਚੁੱਲ੍ਹੇ ਤੇ ਚਾੜਾਂਗੇ। Thank you very much. ਅੱਜ ਦੇ ਵਲੌਗ ਲਈ ਇੰਨਾ ਹੀ।